30 ਤਰੀਕ ਜੀ, ਦਿਨ ਸ਼ੁੱਕਰਵਾਰ ਤੇ ਟਾਈਮ 7 ਵੱਜ ਗਏ ਸਵੇਰ ਦੇ। ਤੇ ਰਾਤ ਕਹਿੰਦੇ ਮੁੰਡਿਆਂ ਨੇ ਬਾਈ ਉਹ ਉਧਰ ਅਲਕਨੰਦਾ ਨਦੀ ਦੇ ਕਿਨਾਰੇ ਹੈ ਤਾਂ ਹੁਣ ਵੀ ਕਿਨਾਰੇ ਹੀ ਹੈ, ਉੱਥੇ ਤੰਬੂ ਲਾਏ ਸੀਗੇ ਭਾਈ। ਤੇ ਰਾਤ ਮੀਂਹ ਨੇ ਭਾਜੜਾਂ ਪਾਤੀਆਂ ਤੇ ਹੁਣ ਸਵੇਰੇ ਸਵੇਰੇ ਆ ਕੇ ਦੁਕਾਨ ਵਾਲੇ ਬਾਈ ਨੇ ਭਾਜੜਾਂ ਪਾਤੀਆਂ। ਕਹਿੰਦਾ ਬਾਈ ਚੱਕ ਲਓ ਟੈਂਟ ਫੌੜੀ, ਮਿੰਟ ਮਾਰੋ, ਕਹਿੰਦਾ ਮੇਰੇ ਗਾਹਕ ਖਰਾਬ ਕਰੀ ਜਾਂਦੇ ਹੋ। ਤੇ ਭਾਈ ਨੀਂਦ ਹਜੇ ਹੋਰ ਲੈਣੀ ਸੀਗੀ।
ਐ ਤਾਂ ਨਹੀਂ ਆਖਿਆ ਬਾਈ ਨੇ ਖੈਰ, ਐ ਤਾਂ ਨਹੀਂ ਆਖਿਆ ਬਾਈ ਨੇ ਕਹਿੰਦਾ।
ਹੈ ਆ ਬਾਈ ਨੇ ਮੈਨੂੰ ਸੰਦੀਪ ਨੇ ਕਿਹਾ, ਕਹਿੰਦਾ ਬਾਈ ਦੇ ਕਸਟਮਰ ਖਰਾਬ ਹੋਈ ਜਾਂਦੇ ਆਗੇ।
ਉਹ ਕਹਿੰਦਾ ਬਾਈ ਉੱਠ ਖੜੋ ਕੋਈ ਨਾ, ਆਰਾਮ ਨਾਲ ਤੁਸੀਂ।
ਹੈ
ਬੱਸਾਂ ਦਾ ਯਾਰ ਉਹਨੂੰ ਤੇ ਕਸਟਮਰ ਤਾਂ ਖਰਾਬ ਹੁੰਦੀ ਆ।
ਤੂੰ ਮੈਨੂੰ ਐਵੇਂ ਹੀ ਠਾਤਾ ਪਹਿਲਾਂ ਹੀ ਸਵੇਰੇ ਸਵੇਰੇ।
ਹੋਰ ਬੈਠਾ ਰਹਿੰਦਾ ਤੂੰ 12 ਵਜੇ ਉੱਠਣਾ ਸੀਗਾ।
ਤੇਰੇ ਤੇਰਾ ਦੰਦ ਹੋਰ ਕੱਢਦਾ।
ਕਹਿੰਦਾ ਛੇਤੀ ਛੇਤੀ ਉੱਠ ਖੜ, ਬਾਈ ਦੇ ਕਸਟਮਰ ਖਰਾਬ ਹੋਈ ਜਾਂਦੇ ਆ।
ਮੇਰੇ ਵੱਲੋਂ ਤਾਂ ਕੋਈ ਚੱਕਰ ਨਹੀਂ ਹੈ, ਇੱਧਰ ਉੱਧਰ ਟੈਂਟ ਫਿਰ ਲਾ ਲਓ ਦੁਬਾਰਾ।
ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਬਾਈ, ਵੱਡੇ ਛੋਟਿਆਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਸਾਡਾ ਸਿਸਟਮ ਬਾਈ ਕਿੱਦਾਂ ਦਾ ਗਾ, ਦਿਨੇ ਅਸੀਂ ਸਾਈਕਲ ਚਲਾ ਚਲਾ ਗਰਮੀ ਮਰ ਜਾਂਦੇ ਹੈਗੇ ਤੇ ਰਾਤ ਨੂੰ ਅਸੀਂ ਪਾਲੇ ਮਰ ਜਾਂਦੇ ਆ। ਸਾਡੇ ਕੋਲੇ ਆ ਵਿੱਚ ਵੜਨ ਜੇ ਵਾਲੇ ਕੰਬਲ ਜੇ ਇਦਾਂ ਦੇ ਹੀ ਹੈਗੇ, ਪਤਲੇ ਹੀ ਹੈਗੇ। ਹੁਣ ਸਵੇਰੇ ਜਿਹੜੀ ਸਾਰਿਆਂ ਨਾਲੋਂ ਵੱਧ ਜ਼ਰੂਰਤ ਵਾਲੀ ਚੀਜ਼ ਹੈ ਉਹੀ ਬਣੀ ਜਾਂਦੀ ਹੈਗੀ। ਪਾ ਦੋ ਬਾਈ ਸੰਦੀਪ 8-10 ਪਾਉਚ ਪਾ ਦੇ ਕੌਫੀ ਦੇ, ਫੇਰ ਮਾੜਾ ਜਿਹਾ ਸਰੀਰ ਗਰਮ ਹੋਊਗਾ।
ਪਹਿਲਾਂ ਇਹਨਾਂ ਨੂੰ ਮੈਂ ਧਰੇਸਲੀ ਦੇਣਾ।
ਹਾਂ ਹਾਂ, ਇਹ ਵੀ ਜ਼ਰੂਰੀ ਹੈ। ਆਹਾ ਹਾ, ਲੈ ਬਾਈ
ਆ ਬਰਾੜ ਬਾਈ ਆਪ ਅਸਤਾ ਭਿਉਂਦੇ ਨਹੀਂ, ਇੰਨੇ ਬੇਸ਼ਰਮ ਹੈ। ਇੱਧਰ ਇੱਧਰ ਨਹੀਂ ਨਹੀਂ, ਆਪਾਂ ਤਾਂ ਭਿਉਣੇ ਨਹੀਂ ਗੇ, ਬਰਾੜ ਬਾਈ ਤਾਂ ਇੰਨੀ ਘੋਲ ਨਹੀਂ ਕਰਦਾ।
ਇਹਨਾਂ ਨਾਲ ਮਾੜਾ ਸਰੀਰ ਕਾਇਮ ਹੋ ਜਾਂਦਾ ਕੌਫੀ ਨਾਲ। ਕਰਦੇ ਕਰਾਉਂਦੇ ਬਾਈ ਟਾਈਮ 10 ਦੇ ਨੇੜੇ ਹੋ ਗਿਆ। ਫੋਨ ਫਾਨ ਚਾਰਜ ਕੀਤੇ,
ਪਾਵਰ ਬੈਂਕ ਚਾਰਜ ਲਾਏ।
ਫੋਨ ਫਾਨ ਚਾਰਜ ਕੀਤੇ, ਪਾਵਰ ਬੈਂਕ ਚਾਰਜ ਕੀਤੇ ਤੇ ਧੁੱਪ ਧੱਪ ਸੇਕੀ। ਤੇ ਹੁਣ ਆਪਣਾ ਜਿਹੜਾ ਯਾਤਰਾ ਸ਼ੁਰੂ ਹੁੰਦੀ ਆ ਬਾਈ। ਕਿੰਨਾ ਰਹਿ ਗਿਆ ਨੀਸ਼ੂ? 19 ਕਿਲੋਮੀਟਰ, 19 ਕਿਲੋਮੀਟਰ ਰਹਿ ਗਿਆ ਬਾਈ ਆਪਣਾ badrinath।
19।
ਤੇ ਕੱਲ ਤਾਂ ਬਾਹਲੀ ਖਿੱਚ ਮਾਰੀ ਨਹੀਂ ਤੇ ਅੱਜ ਥੋੜੀ ਖਿੱਚਲਾ ਕਰਾਂਗੇ, ਪਹੁੰਚਾਂਗੇ।
ਪਾਣੀ ਪੀ ਲਈਏ ਘੁੱਟ।
ਟਾਈਮ ਹੋ ਗਿਆ ਜੀ 10:45 ਦਾ ਤੇ ਮੁੰਡੇ 500 ਮੀਟਰ ਚੱਲ ਕੇ ਜਾਂ ਕਿਲੋਮੀਟਰ ਚੱਲ ਕੇ ਦਮ ਲੈਣ ਵਾਸਤੇ ਬੈਠ ਜਾਂਦੇ ਨੇ। ਤੇ ਸਾਹਮਣੇ ਆਹ ਅਲਕਨੰਦਾ ਨਦੀ ਸੀਗੀ ਬਾਈ, ਮੈਂ ਦੇਖੀ ਜਾਂਦਾ ਸੀ ਵੀ ਉਹ ਸਾਹਮਣੇ ਦੋ ਮੋਗੇ ਜੇ ਕਰੇ ਪਏ ਹੈਗੇ, ਕੀ ਕਨੈਕਸ਼ਨ ਕੀ ਗੱਲਬਾਤ ਆ ਇਹ। ਜਿਹੜਾ ਇਹਦਾ ਬਾਈ ਸਹੀ ਰਾਹ ਹੈਗਾ ਅਲਕਨੰਦਾ ਦਾ, ਉਹ ਤਾਂ ਤੁਹਾਨੂੰ ਦਿਖੀ ਜਾਂਦਾ ਹਨਾ, ਇਸ ਸਾਈਡ ਤੋਂ ਆ ਰਿਹਾ ਹੈਗਾ ਉਹ। ਜਿਹੜਾ ਪਿੱਛੋਂ ਨਾ ਇਹਦਾ ਪਾਣੀ ਨਾ ਡਿਵਾਈਡ ਕਰਕੇ, ਮਤਲਬ ਕਿ ਹੋਰ ਪਾਸੇ ਮੂਹਰੇ ਬੰਨ ਲਾ ਕੇ ਉਹ ਪਿੱਛੇ ਨਾ ਉਹ ਬਣਿਆ ਹੋਇਆ ਹੈਗਾ ਬਿਜਲੀ ਵਾਲਾ, ਪਾਣੀ ਉਧਰ ਦੀ ਕੀਤਾ ਹੋਇਆ ਹੈਗਾ। ਇਧਰ ਦੀ ਪਾਣੀ ਇਹਨਾਂ ਨੇ ਬੰਦ ਕਰਤਾ ਸਹੀ ਰਾਹ ਦੀ, ਸਾਈਡ ਦੀ ਪਾਣੀ ਕੱਢ ਲਿਆਂਦਾ ਉਹ ਭਾਈ ਦੋ ਮੋਘਿਆਂ ਵਿੱਚ ਦੀ ਕੱਢ ਲਿਆਂਦਾ। ਤੇ ਗਾਂਹ ਭਾਈ ਉੱਥੇ ਇਹਨਾਂ ਤੋਂ ਪਾਣੀ ਤੋਂ ਜੋ ਵੀ ਕੰਮ ਲੈਤੇ ਜਾਂਦੇ ਆ ਹਨਾ, ਬਿਜਲੀ ਬਣਾਉਣੀ ਜਾਂ ਕੁਝ ਹੋਰ ਕਰਨਾ, ਉਹ ਕੰਮ ਲੈ ਕੇ ਤੇ ਪਾਣੀ ਨੂੰ ਇੱਧਰ ਦੀ ਕੱਢ ਦਿੱਤਾ ਜਾਂਦਾ ਹੈਗਾ। ਆਹ ਦੇਖ ਲਓ। ਤੇ ਜੇ ਪਾਣੀ ਜ਼ਿਆਦਾ ਵੱਧ ਵੁੱਧ ਜਾਂਦਾ ਹੋਊਗਾ ਤਾਂ ਫਿਰ ਆਹ ਰਾਹ ਤਾਂ ਭਾਈ ਜਿਹੜਾ ਮੇਨ ਰਾਹ ਹੈਗਾ ਉਹ ਤਾਂ ਹੈਗਾ ਹੀ ਹੈਗਾ ਗਾ, ਤੇ ਨਹੀਂ ਉਹ ਦੋ ਮੋਘਿਆਂ ਦੇ ਵਿੱਚ ਦੀ ਪਾਣੀ ਆਈ ਜਾਂਦਾ ਗਾ। ਇੱਥੇ ਨੱਕਾ ਮਾਰਿਆ ਹੋਇਆ ਜੀ ਅਲਕਨੰਦਾ ਨੂੰ, ਆਹ ਦੇਖੋ ਫਰਸ਼ ਪੂਰੀ ਐ ਰੜੀ ਪਈ ਹੈਗੀ, ਚਾਹੇ ਵੀ ਦਾਲ ਸਬਜ਼ੀ ਰੱਖ ਕੇ ਨਾ ਰੋਟੀ ਖਾ ਲਗੇ। ਤੇ ਇੱਥੋਂ ਇਹ ਪਰਾਂ ਨੂੰ ਕਰ ਲੈਂਦੇ ਆ ਪਾਣੀ ਦਾ ਨੱਕਾ ਮਾਰ ਕੇ ਨਾ ਉਧਰ ਥੱਲੇ ਦੀ, ਉਹ ਸਾਹਮਣੇ ਸਟੋਰ ਵਗੈਰਾ ਕਿ ਇਹਨਾਂ ਦੇ, ਜਿੱਧਰ ਇਹ ਬਿਜਲੀ ਬੁਜਲੀ ਬਣਾਉਂਦੇ ਆ ਕਿ ਗੱਲਬਾਤ ਜੋ ਵੀ ਹੈ ਨਾ। ਤੇ ਗਾਂਹ ਤੁਹਾਨੂੰ ਦਿਖਾਏ ਸੀ ਵਾ ਵੀ ਦੋ ਆਲੇ ਜੇ ਰੱਖੇ ਹੋਏ ਆ, ਪਾਣੀ ਕਿੱਧਰ ਦੀ ਜਾਂਦਾ ਗਾ। ਉਹ ਸਾਹਮਣੇ ਮਾਰਿਆ ਹੋਇਆ ਨੱਕਾ ਇਹਨਾਂ ਨੇ, ਬੰਨ ਇੱਥੋਂ ਲਾਇਆ ਹੋਇਆ। ਸਹੀ ਰਾਹ ਤਾਂ ਅਲਕਨੰਦਾ ਦਾ ਇਹ ਆ ਬਾਈ ਜਿਹੜਾ ਸੁੱਕਾ ਪਿਆ ਗਾ।
बिल्कुल जाली। मेटा जो है अब बिजनेस सूट वो रिस्पॉन्स पता कैसा देता है? बिल्कुल बेकार। कोई पैसा लगाने के बाद भी जेन्युइन ऑडियंस के पास जा ही नहीं रहा काम। भाई ओवर बंदे हो गए ऐड चलाने वाले, वो पैसा कमा रही है।
ਟਾਈਮ ਬਾਈ 1 ਵੱਜ ਗਿਆ ਤੇ ਕੱਲ੍ਹ ਦੇ ਚੱਲੇ ਹੋਏ ਆਂਗੇ badrinath ਵੱਲ ਨੂੰ। ਤੇ ਕਿਲੋਮੀਟਰ ਭਾਵੇਂ, ਇੱਕ ਮਿੰਟ ਜੀ, ਕਿਲੋਮੀਟਰ ਭਾਵੇਂ ਆਪਾਂ 10-12 ਹੀ ਕੱਢਿਆਗਾ, ਪਰ ਚੜ੍ਹਾਈ ਚੜ੍ਹਾਈ ਆਈ ਜਾਂਦੀ ਹੈਗੀ। ਤੇ ਇੱਕ ਆਪਣੇ ਬੰਦੇ ਨਾ ਥੋੜ੍ਹੇ ਜਿਹੇ ਕੰਡਮ ਚੱਲ ਰਿਹਾ, ਸਾਰਿਆਂ ਨੂੰ ਕੰਸ ਜੀ ਜ਼ੁਕਾਮ ਜ਼ਖੂਮ ਜਿਹਾ ਹੋਇਆ ਪਿਆਗਾ, ਹੋ ਹੋ ਸਾਹ ਚੜਿਆ ਪਿਆ ਇੱਕ। ਤੇ ਇਦਾਂ ਦੀਆਂ ਚੜ੍ਹਾਈਆਂ ਬਾਈ, ਆਹ ਥੋੜ੍ਹੀ ਜ਼ਿਆਦਾ ਖਤਰਨਾਕ ਚੜ੍ਹਾਈ ਆ, ਕੁਛ ਨਹੀਂ ਲੱਗਦੀਆਂ। ਜਦੋਂ ਪਿੰਡ ਵਾਲੇ ਆਪਣੇ ਮਿੱਤਰ ਬੇਲੀ ਨਾ ਸਰਤਾਜ ਵਰਗੇ ਬਾਈ, ਕੰਧ ਤੇ ਲੱਗਿਆ ਹੁੰਦਾ ਵੱਡਾ ਟੀਵੀ ਤੇ ਵੀਡੀਓ ਆਪਣੀ ਚਲਾ ਕੇ ਫੋਟੋ ਭੇਜ ਦਿੰਦੇ ਆ ਸਵੇਰੇ ਸਵੇਰੇ ਇੰਸਟਾਗ੍ਰਾਮ ਤੇ ਵੀ ਭਾਈ ਦੇਖੀ ਜਾਂਦੇ ਆ ਅਸੀਂ ਹੈਗੇ ਆਂਗੇ। ਤੇ ਉਦੋਂ ਬਾਈ ਮਨ ਨੂੰ ਹੋਰ ਹੌਸਲਾ ਹੋ ਜਾਂਦਾ ਗਾ ਹਨਾ। ਤੇ ਹੁਣ ਇੱਕ ਹੋਰ ਫੋਨ ਵੀ ਆਇਆ ਸੀਗਾ ਬਾਈ, USA ਤੋਂ ਆਇਆ ਸੀਗਾ, ਜਲੰਧਰ ਏਰੀਏ ਦਾ ਸੀਗਾ ਬਾਈ। ਤੇ ਸਾਰੇ ਜਿੰਨੇ ਦਾ ਵੀ ਫੋਨ ਮੈਸੇਜ ਆਉਂਦੇ ਹਨਾ, ਸਾਰਿਆਂ ਦਾ ਬਾਈ ਦਿਲੋਂ ਧੰਨਵਾਦ। ਸਾਡਾ ਫੇਰ ਹੀ ਤੁਹਾਡੇ ਨਾਲ ਹੌਸਲਾ ਸਾਡਾ ਦੁੱਗਣਾ ਹੋ ਜਾਂਦਾ ਗਾ। ਤੇ ਜੀ ਕਰਦਾ ਨਾ ਦੇਸੀ ਸਾਈਕਲ ਨੂੰ ਮੋਢਿਆਂ ਤੇ ਚੱਕ ਕੇ ਲੈ ਚੱਲ ਗਏ।
ਟਾਈਮ ਜੀ 1:06 ਹੋ ਗਏ ਤੇ ਹੁਣੀ ਆਪਾਂ 2 ਮਿੰਟ ਪਹਿਲਾਂ ਉਹ ਪਿੱਛੇ ਖੜੇ ਸੀ ਆਪਣੇ ਸਾਥੀ ਜਿਹੜੇ ਆਈ ਜਾਂਦੇ ਹੈਗੇ, ਤੇ ਦੋ ਮੋਟਰਸਾਈਕਲਾਂ ਤੇ ਬਾਈ ਆਏ ਆਪਣੇ ਪੰਜਾਬੀ ਭਰਾ। ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕਿਹੜੀ ਜਗ੍ਹਾ ਤੋਂ ਬਾਈ?
ਬਾਈ ਆਪਾਂ ਖਨੌਰੀ ਕੋਲੋਂ।
ਖਨੌਰੀ ਕੋਲੋਂ।
ਹਾਂਜੀ,
ਤੇ ਦੇਖਦੇ ਹੁੰਦੇ ਆ ਬਾਈ ਵੀਡੀਓ ਆਪਣੀਆਂ?
ਬਹੁਤ ਜ਼ਿਆਦਾ ਬਾਈ।
ਤੇ ਦਰਸ਼ਨ ਕਰਾਏ ਮਹਾਰਾਜ ਦੇ ਜੀ?
ਹਾਂ ਜੀ, ਕਰੇ।
ਤੇ ਹੁਣ ਇੱਧਰ badrinath ਜੀ?
ਹਾਂ ਜੀ, badrinath ਜਾਵਾਂਗੇ।
ਠੀਕ ਆ ਬਾਈ। ਤੇ ਤੁਹਾਡਾ ਕਿਹੜਾ ਪਿੰਡ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਬਹਿਰ ਸਾਹਿਬ ਵੀਰੇ।
ਸਤਿ ਸ੍ਰੀ ਅਕਾਲ ਜੀ। ਮਹਿਰ ਸਾਹਿਬ ਜੀ, ਕਿਹੜੇ ਏਰੀਏ 'ਚ ਪੈ ਜਾਂਦਾ ਜੀ ਇਹ?
ਹਾਂਜੀ, ਬਾਰਡਰ ਕੋਲ ਹੀ ਆ ਬਾਈ, ਖਨੌਰੀ ਬਾਰਡਰ ਕੋਲ।
ਖਨੌਰੀ ਬਾਰਡਰ ਕੋਲੇ, ਜਿੱਥੇ ਆਪਣੇ ਕਿਸਾਨ ਬੈਠੇ ਸੀਗੇ ਜੀ।
ਹਾਂਜੀ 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 ਹਾਂਜੀ।
ਤੇ ਕੀ ਨਾਮ ਆ ਬਾਈ ਦਾ ਜੀ?
ਮੇਰਾ ਬਿੰਦਰ ਸਿੰਘ ਤੋਂ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਤੁਸੀਂ ਜੀ?
ਉੱਥੇ ਹੀ ਹੈ ਜੀ, ਬਹਿਰ ਸਾਹਿਬ ਤੋਂ ਜੀ, ਖਨੌਰੀ ਬਾਰਡਰ।
ਅੱਛਾ, ਤਿੰਨੇ ਇੱਕੋ ਜਗ੍ਹਾ ਤੋਂ ਹੈ ਜੀ।
ਹਾਂ, ਇੱਕੋ ਜਗ੍ਹਾ ਤੇ ਜੀ।
ਤੇ ਬਾਈ ਸੰਗਤਾਂ ਦਾ ਪਿਆਰ ਰਾਹ 'ਚ ਮਿਲਦਾ ਰਹਿੰਦਾਗਾ। ਤੇ ਬਹੁਤ ਬਹੁਤ ਧੰਨਵਾਦ ਬਾਈ, ਸਤਿ ਸ੍ਰੀ ਅਕਾਲ ਜੀ।
ਧੰਨਵਾਦ ਬਹੁਤ ਬਹੁਤ।
ਟਾਈਮ ਬਾਈ 1:45 ਹੋ ਗਏ ਤੇ ਸਾਹਮਣੇ ਉਹ ਅੱਗੇ ਗੱਡੀ ਖੜੀ ਹੈਗੀ ਤੇ ਆ ਭਰਾ ਤੁਰਿਆ ਜਾਂਦਾਗਾ। ਇਹ ਹੈਗਾ ਹਿਮਾਚਲ ਵਾਲੀ ਸਾਈਡ ਤੋਂ। ਹਿਮਾਚਲ 'ਚ ਕਿਹੜਾ ਏਰੀਆ ਬਾਈ?
ਭਾਈ ਊਨਾ।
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 ਊਨਾ। ਤੇ ਕਿਹੜੇ ਮਤਲਬ ਕਿ ਮਨਾਲੀ ਮਨੂਲੀ ਦੇ ਸਾਈਡ ਤੇ ਪੈ ਜਾਂਦਾ ਕਿ ਆਸੇ
ਨਹੀਂ ਨਹੀਂ, ਪੰਜਾਬ ਦੇ ਬਾਰਡਰ 'ਤੇ ਹੀ ਪੈ ਜਾਂਦਾ ਨਾਲ ਹੀ।
ਪੰਜਾਬ ਦੇ ਬਾਰਡਰ ਕੋਲੇ? ਠੀਕ ਆ ਬਾਈ, ਨੰਗਲ ਕੋਲੇ।
ਨੰਗਲ, ਨੰਗਲ ਕੋਲ।
ਠੀਕ ਹੈ। ਤੇ ਬਰਾੜ ਬਾਈ ਨੂੰ ਦੇਖ ਕੇ ਰੁਕ ਗਏ ਸੀਗੇ।
ਦੇ ਵਿੱਚੋਂ ਇਹ ਬਾਈ ਆਪਾਂ ਨੂੰ ਸਪੈਸ਼ਲ ਮਿਲਣ ਗਏ ਸੀਗੇ ਉੱਥੇ।
ਹੋਰ ਠੀਕ ਹੋ ਬਾਈ?
ਚੱਲੀ ਜਾਣ ਦੇ ਕੋਈ ਨਾ।
ਹਾਂਜੀ ਹਾਂਜੀ, ਚੱਲੀ ਜਾਂਦਾ ਜੀ, ਚੱਲੀ ਜਾਂਦਾ ਹੈਗਾ।
ਠੀਕ ਹੈ ਜੀ। ਤੇ ਮਾਤਾ ਜੀ ਤੇ ਧੰਨਵਾਦ ਭਾਈ ਤੁਹਾਡਾ। ਤੁਸੀਂ ਕਹਿੰਦੇ ਤੁਸੀਂ ਖੜੇ ਸੀ, ਮਾਂ ਸਾਨੂੰ ਲੱਗੀ ਆ ਭੁੱਖ ਤੇ ਇੱਥੇ ਕੁਛ ਮਿਲ।
ਮੈਂ ਤੁਹਾਡੇ ਜ਼ਿਲ੍ਹੇ 'ਚ ਬਹੁਤ ਬਣਾਇਆ ਪਿਆ ਜੀ।
ਤੁਸੀਂ ਰੱਖ ਲਓ ਇਹਦੇ ਚੋਂ ਕੁਛ ਖਾਣਾ ਥੋੜਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਲੈ ਲਾਂਗੇ ਅੱਗੇ।
ਠੀਕ ਹੈ, ਕੀ ਨਾਂ ਤੁਹਾਡਾ ਜੀ?
ਕਮਲਜੀਤ।
ਕਮਲਜੀਤ ਕੌਰ, ਬਹੁਤ ਬਹੁਤ ਧੰਨਵਾਦ।
ਹਾਂ, ਹਿਮਾਚਲ ਵਾਲੇ ਬਾਈਆਂ ਵੱਲੋਂ ਬਾਈ ਆ ਛੋਲੇ ਦੇ ਕੇ ਗਏ ਆ ਖਾਣ ਲਈ, ਕਿਉਂਕਿ ਸਵੇਰ ਦੇ ਆਪਾਂ ਜਿੱਥੋਂ ਚੱਲੇ ਆ ਨਾ ਉਦੋਂ ਦੀ ਹੁਣ ਤੱਕ ਬਾਈ ਕੋਈ ਹੱਟੀ ਨਹੀਂ ਆਈਗੀ।
ਬਾਈ ਇਸ ਰਾਹ ਤੇ ਕੋਈ ਪਿੰਡ ਨਹੀਂ ਆਉਂਦਾ। ਆਹ ਇੱਕ ਪਿੰਡ ਆ, ਇਹਦਾ ਨਾਂ ਬੈਨਾਕੁਲੀ। ਇਹਦੇ ਥੋੜੀ ਜਿਹੀ ਆਬਾਦੀ ਆ, ਗਾਹਾਂ ਨੂੰ ਜਾਓਗੇ ਕਹਿੰਦੇ ਤੁਹਾਨੂੰ ਪਿੰਡ ਘਰ ਮਿਲ ਜਾਣਗੇ ਇੱਥੇ, ਲੋਕ ਦੀ ਬਸੋਂ ਵੀ ਮਿਲ ਜੂਗੀ, ਪਰ ਖਾਣ ਪੀਣ ਨੂੰ ਇੱਥੇ ਕੁਝ ਨਹੀਂ ਮਿਲਦਾ। ਪਤਾ ਕਰ ਲਿਆ,
ਹੁਣ ਆਪਾਂ ਨੂੰ 2.5-3 ਕਿਲੋਮੀਟਰ ਅੱਗੇ ਜਾਣਾ ਪਊਗਾ
ਉਹ ਉੱਥੇ ਆਊ ਆਪਣਾ ਪਿੰਡ ਹਨੂਮਾਨ ਚੱਟੀ, ਉੱਥੇ ਵਧੀਆ ਇੰਤਜ਼ਾਮ ਆ।
ਹਨੂਮਾਨ ਚੱਟੀ।
ਜਾਂ ਇੱਕ ਆ ਦੋ ਤਿੰਨ ਮੋੜ ਮੁੜ ਕੇ ਇੱਕ ਦੁਕਾਨ ਆਊ ਢਾਬਾ ਜਿਹਾ।
ਬਸ ਠੀਕ ਹੈ। ਤੇ ਨਾਲੇ ਆ ਚੋਬਰ ਨੂੰ ਮਾੜੀ ਮੋਟੀ ਦਵਾਈ ਦਵਾਉਣੀ ਹੈਗੀ, ਹਜੇ ਸੈੱਟ ਨਹੀਂ ਹੈਗਾ ਇਹ।
ਹਾਂਜੀ, ਆ ਜਾਓ।
ਟਾਈਮ ਹੋ ਗਿਆ ਬਾਈ 2:15 ਦਾ ਤੇ ਇਸ ਵਕਤ ਆਪਾਂ 2400 ਮੀਟਰ ਦੀ ਉਚਾਈ ਤੇ ਹੈਗੇ ਆਂਗੇ। ਤੇ ਸਾਈਕਲ ਦੇ ਸਫ਼ਰ ਦੀ ਜੇ ਗੱਲ ਕਰੀਏ ਬਾਈ, ਸਾਈਕਲ ਤੇ ਬਸ ਇਦਾਂ ਗਾ ਵੀ ਇੱਕ ਇੱਕ ਮਿੰਟ ਦਾ ਨਜ਼ਾਰਾ ਲਿਆ ਜਾਂਦਾ ਗਾ। ਜਿੱਥੇ ਮਰਜ਼ੀ ਖੜ੍ਹ ਕੇ ਹਨਾ, ਜਦੋਂ ਥੱਕ ਜਾਂਦੇ ਆ ਉੱਥੇ ਖੜ੍ਹ ਜਾਂਦੇ ਆ, ਅੱਧਾ ਅੱਧਾ ਘੰਟਾ ਪਹਾੜ, ਮੌਸਮ, ਠੰਡੀ ਹਵਾ ਖਾਈ ਜਾਂਦੇ ਆਗੇ ਤੇ ਨਾਲੇ ਨਜ਼ਾਰੇ ਨਾਲ ਚੱਲਦੇ ਆਂਗੇ ਪੂਰਾ ਦੇਖ ਦੇਖ ਕੇ ਆਸਾ ਪਾਸਾ, ਇੱਕ ਇੱਕ ਮਿੰਟ ਦਾ ਜਿਹੜਾ ਨਜ਼ਾਰਾ ਮਿਲਦਾ ਗਾ। ਤੇ ਬਾਕੀ ਹੁਣ ਐਂ ਨਾ ਕਿਉਂ ਬਾਈ ਵੀ ਆਪ ਤੋਂ ਤਾਂ ਗੱਡੀ ਲਈ ਨਹੀਂ ਜਾਂਦੀ, ਤਾਂ ਹੀ ਕਹੀ ਜਾਂਦਾ ਗਾ। ਗੱਡੀ ਵਾਲਾ ਨਜ਼ਾਰਾ ਵੀ ਬਾਈ ਵੱਖਰਾ ਹੀ ਹੈਗਾ, ਤੇ ਕਿਉਂਕਿ ਉਹ ਵੀ ਬਣਿਆ ਬਣਾਇਆ ਕਮਰਾ ਹੁੰਦਾ ਗਾ ਨਾ, ਜਿਵੇਂ ਮਰਜ਼ੀ, ਨਾ ਮੀਂਹ ਕਣੀ ਦਾ ਡਰ ਨਾ ਕਿਸੇ ਹੋਰ ਦਾ ਡਰ। ਤੇ ਪਰ ਮੈਂ ਤਾਂ ਵੈਸੇ ਹੀ ਬਸ ਸਾਈਕਲ ਦੀ ਗੱਲ ਕਰਦਾ ਸੀਗਾ ਵੀ ਆਪਾਂ ਜਿੱਥੇ ਮਰਜ਼ੀ ਖੜ੍ਹ ਕੇ ਹਨਾ, ਕਿ ਵੀ ਇੱਕ ਇੱਕ ਮਿੰਟ ਦਾ, ਇੱਕ ਇੱਕ ਸਕਿੰਟ ਦਾ, ਇੱਕ ਇੱਕ ਜਗ੍ਹਾ ਦਾ ਸਾਰਾ ਨਜ਼ਾਰਾ ਲਿਆ ਜਾਂਦਾ ਗਾ ਇੱਦਾਂ ਦੇ ਸਫ਼ਰ 'ਚ, ਸਾਡੇ ਵਾਲੇ 'ਚ, ਸਾਈਕਲ ਵਾਲੇ 'ਚ। ਤੇ ਗੱਲਾਂ ਬਾਤਾਂ ਕਰਦੇ ਆਪਣੇ ਭਰਾ ਸਾਥੀ ਆਪਣੇ ਆਈ ਜਾਂਦੇ ਹੈਗੇ ਹੌਲੀ ਹੌਲੀ। ਸੰਦੀਪ ਥੋੜ੍ਹਾ ਜਿਹਾ ਕੰਡਮ ਹੈਗਾ, ਹੋ ਜਾਊਗਾ ਸੈੱਟ, ਗਾਂਹ ਪਿੰਡ ਆਉਣ ਵਾਲਾ ਗਾ ਤੇ ਦਵਾਉਣੇ ਆ ਕੋਈ ਦਵਾਈ ਇਹਨੂੰ।
ਆ ਜਾਓ ਭਾਈ, ਆ ਜਾਓ। ਟਾਈਮ ਬਾਈ 2:50 ਹੋ ਗਏ ਤੇ ਨੈਸ਼ਨਲ ਹਾਈਵੇ 07 badrinath ਰਹਿ ਗਿਆ 11 ਕਿਲੋਮੀਟਰ ਤੇ ਮਾਣਾ ਪਿੰਡ ਆਪਣਾ ਰਹਿ ਗਿਆ ਜੀ 15 ਕਿਲੋਮੀਟਰ। ਤੇ ਚੜ੍ਹਾਈ ਜਿਹੜੀ ਬਹੁਤ ਆ, ਇਸ ਕਰਕੇ ਰਸਤਾ ਥੋੜ੍ਹਾ ਹੀ ਨਿਕਲਦਾ ਗਾ। ਤੇ ਇੱਕ ਸਾਡੇ ਬੰਦੇ ਸਾਰੇ ਹੀ ਕੰਡਮ ਹੈਗੇ, ਸਾਰਿਆਂ ਨੂੰ ਮਾੜੀ ਮੋਟੀ ਕੰਸ ਜੀ ਹੋਈ ਪਈ ਹੈਗੀ। ਤੇ ਸਾਹਮਣੇ ਤੁਸੀਂ ਉਹ ਵਿਊ ਦੇਖੋ ਬਾਈ, ਉਹ ਬਰਫ਼ ਦੀਆਂ ਚਟਾਨਾਂ, ਉਹ ਦੇਖੋ ਬਰਫ਼ ਹੀ ਬਰਫ਼ ਹੈਗੀ। ਇਹ ਲੱਗਦੀ ਨੇੜੇ ਜਿਹਾ ਜਦੋਂ ਦਿਖਣ ਇਹ ਜੋਸ਼ੀ ਮੱਠ ਤੋਂ ਹੀ ਲੱਗ ਜਾਂਦੇ ਆ ਪਹਾੜ ਬਰਫ਼ ਵਾਲੇ, ਪਰ ਇਹਨਾਂ ਤੱਕ ਪਹੁੰਚਦੇ ਪਹੁੰਚਦੇ ਜੇ ਸਾਈਕਲ ਹੋਣ ਤਾਂ ਮੇਰੇ ਖਿਆਲ ਨਾਲ 10-15 ਦਿਨ ਲੱਗ ਜਾਂਦੇ ਆ ਸਾਡੇ ਵਰਗਿਆਂ ਨੂੰ। ਤੇ ਦੇਖਣ ਨੂੰ ਨੇੜੇ ਲੱਗਦੇ ਕਿਉਂਕਿ ਬਾਈ ਜ਼ਿਆਦਾ ਉਚਾਈ ਤੇ ਹੋ ਜਾਂਦੇ ਨਾ, ਫਿਰ ਉੱਥੇ ਹੀ ਬਰਫ਼ ਪੈਂਦੀ ਹੈ, ਲੱਗਦੀ ਨੇੜੇ ਹੁੰਦੀ ਹੈਗੀ। ਘੱਟੋ ਘੱਟ 4500 ਇਦੋਂ ਪਲੱਸ ਹੀ ਬਰਫ਼ ਪੈਂਦੀ ਹੈ 4500 ਮੀਟਰ ਤੇ ਜਾ ਕੇ, 4000 4500 ਤੇ। ਤੇ ਉਹ ਦੇਖੋ ਬਰਫ਼ ਖੁਰ ਖੁਰ ਕੇ ਤੇ ਇੱਧਰੋਂ ਆਉਂਦੀ ਆ ਅਲਕਨੰਦਾ ਨਦੀ, ਤੇ ਉਹ ਪਤਾ ਨਹੀਂ ਕਿਹੜੀ ਹੈਗੀ ਪਰਾਂ ਜਿਹੜੀ ਉਚਾਈ ਤੋਂ ਆਉਂਦੀ ਹੈਗੀ। ਉਹ ਜਿਹੜੇ ਸਾਹਮਣੇ ਵਾਲੇ ਪਹਾੜ ਆ ਬਾਈ, ਜਿਹਦੀ ਆਪਾਂ ਹੁਣੇ ਗੱਲ ਕਰਕੇ ਹਟਿਆ ਹਨਾ, ਉਹਨਾਂ ਦਾ ਨਾਂ ਹੈਗਾ ਖੀਰੋ ਵੈਲੀ। ਇੱਥੇ ਬੋਰਡ ਤੇ ਲਿਖਿਆ ਵੀ ਹੋਇਆ ਆਈ ਲਵ ਖੀਰੋ ਵੈਲੀ ਜੀ।
पहाड़ों में रहते हो? पहाड़ों में आप किधर रहते हो आप? badrinath?
ਹਲੋ
ਆਜੋ।
लो लो लो,
ਹੈਲੋ ਹੈਲੋ ਕਰ ਦਿਓ,
हेलो कर जाओ, हेलो इधर आओ, हेलो कर दो।
Hello hello
क्या सभी को हेलो बोल के जाओ, एक और टॉफी दूंगा फिर। क्या सभी को हेलो। चलो जाओ, मम्मी बुला रही है।
ਐਦਾਂ ਕਰ ਦਿਓ, ਐਦਾਂ ਕਰੋ, ਪਹਿਲਾਂ ਐਦਾਂ ਕਰੋ, ਪਹਿਲਾਂ ਐਦਾਂ ਕਰੋ। ਹਾਂਜੀ, ਬਹੁਤ ਸੋਹਣਾ।
ਆ ਵੀਰੇ
हनुमान।
ਉਹ ਆ।
ਟਾਈਮ 4 ਵੱਜ ਗਏ ਜੀ ਤੇ ਅਸੀਂ ਪਿੰਡ ਪਹੁੰਚ ਗਏ ਹਨੂਮਾਨ ਚੱਟੀ। ਹਨੂਮਾਨ ਚੱਟੀ ਜਿੱਥੇ ਲੋਕ ਉੱਪਰ ਰਹਿੰਦੇ ਆ ਤੇ ਇੱਥੇ ਜਿਹੜੇ ਆ ਟੂਰਿਸਟ ਲੋਕ ਫਿਰਦੇ ਹੈਗੇ। ਤੇ ਕਿਉਂਕਿ ਰੋਡ ਦੇ ਉੱਤੇ ਹੀ ਮੰਦਿਰ ਹੈਗਾ, ਇਹ ਹਨੂਮਾਨ ਜੀ ਦਾ ਪ੍ਰਾਚੀਨ ਸਥਾਨ ਹੈਗਾ, ਹਨੂਮਾਨ ਜੀ ਦਾ ਮੰਦਿਰ ਹੈਗਾ। ਤੇ ਇੱਥੇ ਲੋਕ ਆਉਂਦੇ ਜਾਂਦੇ badrinath ਨਾ ਜਾਂਦੇ ਆਉਂਦੇ ਇੱਥੇ ਰੁਕ ਕੇ ਜਾਂਦੇ ਹੈਗੇ। ਤੇ ਲੋਕ ਘਰ ਬਾਈ ਥੋੜ੍ਹੇ ਹੀ ਹੈਗੇ ਉੱਪਰ ਆ, ਬਸ ਆ ਸਾਹਮਣੇ ਪੁਲਿਸ ਚੌਂਕੀ ਆ। ਇੱਥੇ ਰੁਕਣ ਬਾਰੇ ਸੋਚਦੇ ਸੀਗੇ ਪਰ ਨੈਟਵਰਕ ਜਮ੍ਹਾਂ ਨਹੀਂ ਹੈਗਾ ਤੇ ਨਾ ਹੀ ਕੋਈ ਸ਼ੈੱਡ should ਹੈਗਾ ਤੇ ਕੋਈ ਹੋਰ ਸਹੂਲਤ ਵੀ ਹੈ ਨਹੀਂ ਗੀ ਖਾਸ। ਤੇ ਦੇਖਦੇ ਆਂਗੇ ਗਾਂਹ ਹੋਰ ਪਿੰਡ ਕਿੰਨੀ ਕੁ ਦੂਰ ਆ ਤੇ ਜਾਂ ਫਿਰ ਇੱਥੇ ਹੀ ਰੁਕਦੇ ਆਂਗੇ। ਅੱਧਾ ਪੌਣਾ ਘੰਟਾ ਹੋ ਗਿਆ ਬਾਈ ਟਾਲ ਮਟੋਲ ਜੇ ਕਰਦਿਆਂ ਨੂੰ ਵੀ ਕਿਤੇ ਪਾਸੇ ਜਗ੍ਹਾ ਲੱਭ ਜੇ, ਫੋਨ ਚਾਰਜਰ ਵਾਸਤੇ ਕੋਈ ਪੁਆਇੰਟ ਲੱਭ ਜੇ, ਪਰ ਗੱਲ ਬਣੀ ਨਹੀਂ ਕੋਈ। ਆਹ ਇੱਕ ਬਿਲਡਿੰਗ ਹੈਗੀ, ਬਿਲਡਿੰਗ ਦਾ ਕਿਹੜੀ ਆ, ਕੋਠਾ ਜਾਗਾ, ਇਹ ਹੈ ਸਰਕਾਰੀ ਹੈਗਾ।
ਇਹਦੇ 'ਚ ਦੇਖਦੇ ਆਂਗੇ। ਇੱਕ ਤਾਂ ਆਹ ਹਾਲ ਜਿਹਾ ਇੰਨਾ ਕੁ ਖਾਲੀ ਹੈਗਾ, ਇੱਥੇ ਤਾਂ ਸਾਈਕਲ ਲਾਉਣ ਦੀ ਸਕੀਮ ਬਣੀ ਜਾਂਦੀ ਹੈਗੀ। ਤੇ ਜੇ ਆਇਆ ਸਕੀਮ ਵੀ ਮੂੰਹ ਹਨੇਰਾ ਜਿਹਾ ਹੋਇਆ, ਆਹ ਤਾਰ ਜੀ ਲੱਗੀ ਹੈਗੀ, ਅੰਦਰ ਵਧੀਆ ਫਰਸ਼ ਲੱਗੀ ਹੋਈ ਹੈ ਤੇ ਕਮਰਾ ਖੁੱਲ੍ਹਾ ਹੀ ਹੈਗਾ, ਹੋਰ ਅੰਦਰ ਕੁਛ ਹੈ ਨਹੀਂਗਾ। ਕਮਰਾ ਖਾਲੀ ਪਿਆ ਗਾ ਤੇ ਅੰਦਰ ਪੈ ਜਾਂਗੇ, ਕਿਉਂਕਿ ਰਾਤ ਨੂੰ ਬਾਈ ਠੰਡ ਬਹੁਤ ਹੋ ਜਾਂਦੀ ਆ। ਤੇ ਸੁੱਖ ਨਾਲ ਸਾਡੇ ਸਲੀਪਿੰਗ ਬੈਗ ਹੈਗਾ ਇਹੋ ਜਿਹੇ ਹੈਗੇ, ਸਾਰੀ ਰਾਤ ਨੀਂਦ ਹੀ ਨਹੀਂ ਆਉਂਦੀ ਠੰਡ ਨਾਲ। ਗਰਮੀ ਹੋਵੇ ਤਾਂ ਬੰਦਾ ਉਛਲ ਵੱਟੇ ਲੈ ਕੇ ਸੌਂ ਸੂੰ ਜਾਂਦਾ ਗਾ, ਪਰ ਉਹ ਸਾਰੀ ਰਾਤ ਠੰਡ ਲੱਗੀ ਜਾਵੇ ਨਾ, ਸਰੀਰ ਹੀ ਟੁੱਟੀ ਜਾਂਦਾ ਗਾ। ਤੇ ਆਹ ਕਮਰਾ ਜਿਹਾ ਵਧੀਆ ਗਾ ਬਾਈ, ਮੂੰਹ ਹਨੇਰੇ ਜਿਹੇ ਹੋਏ ਦੇਖਦੇ ਆ, ਫਿਰ ਖੋਲ ਲਾਂਗੇ, ਹੋਰ ਕੀ ਹੈਗਾ। ਹੁਣ ਕਹਿੰਦੇ ਬਾਈ ਕੋਈ ਖਤਰਾ ਨਹੀਂਗਾ। ਪਿੰਡ ਦੇ ਮੇਨ ਮੁਖੀ ਨਾਲ ਹੀ ਗੱਲ ਕਰ ਲਈ, ਇੱਥੇ ਹੀ ਖੜਾ ਸੀ ਬਾਈ, ਚਾਰ ਪੰਜ ਬੰਦੇ ਖੜੇ ਸੀ ਤੇ ਕੀ
ਆਪਣੇ ਸਰਪੰਚ ਹੁੰਦਾ, ਇਹਨਾਂ ਦਾ ਪ੍ਰਧਾਨ ਹੁੰਦਾ, ਮੁਖੀਆ ਕਹਿੰਦੇ ਇਹ। ਤੇ ਉਹ ਇੱਥੇ ਖੜਾ ਸੀ, ਉਹ ਕਹਿੰਦਾ ਬਈ ਇਹ ਸਰਕਾਰੀ ਆ, ਹਜੇ ਵੀ ਠੇਕੇਦਾਰ ਦੇ ਅੰਦਰ ਹੀ ਆ, ਸਰਕਾਰ ਨੇ ਮਤਲਬ ਉਹ ਨਹੀਂ ਕਰਿਆ ਵੀ, ਪਰ ਇੱਥੇ ਕੋਈ ਨਹੀਂ ਆਉਂਦਾ, ਤੁਹਾਨੂੰ ਕੋਈ ਦਿੱਕਤ ਨਹੀਂ, ਆਰਾਮ ਨਾਲ ਸੌਂ ਜਾਓ, ਕੋਈ ਖਲਾਰਾ ਨਹੀਂ ਪਾ ਕੇ ਜਾਣਾ ਤੁਸੀਂ ਕਹਿੰਦੇ।
ਮੈਂ ਇਹਨਾਂ ਦਾ ਵਾਧੂ ਆ, ਆਪਾਂ ਕਿਉਂ ਖਲਾਰਾ ਪਾਉਣਾ ਹਨਾ ਆਪਾਂ ਨੂੰ।
ਤੇ ਹਾਂ, ਜਦੋਂ ਸਰਪੰਚ ਨਹੀਂ ਕਹਿੰਦਾ ਯਾਰ।
ਹਾਂ, ਠੰਡ ਬਹੁਤ ਆ ਬਾਈ, ਤੇ ਨਾ ਰਾਤ ਨੂੰ ਨਹੀਂ ਪਾਲੇ ਮਰ ਜਾਂਦੇ। ਸਲੀਪਿੰਗ ਬੈਗ ਸਾਡੇ ਕੋਲੇ ਇਹੋ ਜਿਹੇ ਹੈਗੇ। ਤੇ ਆਹ ਕਮਰਾ ਗਾ, ਕਮਰਾ ਖੋਲਦੇ ਆ ਮਾੜਾ ਜਿਹਾ।
ਪਹਿਲੇ ਮੇਰੀ ਗੱਲ ਸੁਣ, ਇੱਥੇ ਰੋਟੀ ਬਣਾ ਲੈਂਦੇ ਆਪਾਂ, ਇੱਥੇ ਰੋਟੀ ਬਣਾ ਲੈਂਦੇ।
ਉਹ ਨਾ ਆ ਦੇਖੋ ਇੱਥੇ ਆਪਾਂ
ਇੱਥੇ ਚੁੱਲ੍ਹਾ ਨਹੀਂ ਬਣਨਾ ਬਾਈ, ਚੁੱਲ੍ਹੇ ਨਾਲ ਨਾ ਇੱਥੇ ਬਾਹਲਾ ਗੰਦ ਪਊਗਾ। ਸਾਈਕਲ ਲੱਗ ਜਾਣਗੇ ਆਪਣੇ ਇੱਥੇ ਵਧੀਆ।
ਅੰਦਰ ਹੀ ਬਣਾ ਲਾਂਗੇ ਰੋਟੀ।
ਐ ਨਾ ਆ ਕਾਠੀ ਇਹਦੀ ਮਗਰਲੇ ਪਾਸੇ ਨੂੰ ਕਰੀ ਬਾਈ, ਫਿਰ ਲੱਗ ਜਾਣਗੇ ਸਹੀ। ਆ ਮਗਰਲਾ ਪਾਸਾ ਮਗਰ ਨੂੰ ਕਰੀ।
ਉਹ ਘੁਮਾ ਕੇ ਕਰਦਾ
ਤੇ ਲਓ ਜੀ, ਸਰਕਾਰੀ ਇਮਾਰਤਾਂ ਦਾ ਫਾਇਦਾ ਲੈਂਦੇ ਹੋਏ ਮੁੰਡੇ। ਆਹ ਲਓ ਜੀ, ਕਮਰਾ ਦੇਖੋ ਤੁਸੀਂ, ਬਸ ਪੂਰਾ ਵਧੀਆ, ਨਾ ਠੰਡ ਲੱਗੇ ਨਾ ਕੁਛ ਹੋਰ। ਮਾੜਾ ਜਿਹਾ ਕੱਪੜਾ ਪਿਆ ਗਾ, ਸਮਾਨ ਸਾਡਾ ਸਾਈਡ ਤੇ ਕਰ ਦਾਂਗੇ। ਪੂਰਾ ਵਧੀਆ ਨਵਾਂ ਕਮਰਾ ਗਾ। ਇੱਧਰ ਤਾਂ ਨਹੀਂ ਹੈਗਾ। ਤੇ ਵੈਸੇ ਤਾਂ ਚਾਰਜਿੰਗ ਪੁਆਇੰਟ ਵੀ ਹੈਗੇ ਹੈਗੇ, ਪਰ ਇਹ ਬਾਈ ਹਜੇ ਚੱਲਦੇ ਨਹੀਂ ਗੇ, ਲਾ ਕੇ ਪਹਿਲੇ ਦੇਖ ਲਿਆ, ਇਹ ਹਜੇ ਚੱਲਦੇ ਨਹੀਂ। ਕਮਰਾ ਪੂਰਾ ਵਧੀਆ, ਚਾਰੇ ਜਾਣੇ ਪੂਰੇ ਵਧੀਆ ਪੈ ਜਾਣਗੇ। ਅੱਜ ਦੀ ਰਾਤ ਬੜੀ ਸੌਖੀ ਨਿਕਲੂ ਆਪਣੀ। ਹਾਂਜੀ ਪ੍ਰਧਾਨ ਸਾਹਿਬ।
ਓਕੇ ਰਿਪੋਰਟ ਹੈ ਜੀ। ਪਾਣੀ 5 ਲੀਟਰ ਵਾਲਾ ਕੱਢਾਂ ਫਿਰ?
ਹਾਂ, 5 ਲੀਟਰ ਵਾਲੀ ਉਹ ਆਪਣਾ ਕੱਢਣਾ ਪਊਗਾ।
ਆ ਦੇਖੋ।
ਰਹਿ ਜੀ ਬਾਈ ਕਰਦੇ ਕਰਾਉਂਦਿਆਂ ਨੇ ਕਹਿੰਦੇ ਸਾਈਕਲ ਵੀ ਕਾਹਨੂੰ ਬਾਹਰ ਛੱਡਨੇ ਆ, ਤੇ ਮੁੰਡਿਆਂ ਨੇ ਸਾਈਕਲ ਵੀ ਅੰਦਰ ਹੀ ਲਾਤੇ। ਤੇ ਹੁਣ ਬਸ ਆ ਥੋੜੀ ਜਿਹੀ ਮਿੱਟੀ ਆ, ਆਪਾਂ ਨੂੰ ਟੈਂਟ ਲਾਉਣ ਦੀ ਤਾਂ ਬਾਈ ਅੱਜ ਲੋੜ ਹੀ ਨਹੀਂ ਹੈਗੀ।
ਪਾਣੀ ਪਿਆ ਯਾਰ ਅੰਦਰ ਦਾ, ਚਾਰ ਜਣੇ ਹੋਵਾਂਗੇ, ਮੈਂ ਛੋਟਾ ਜਿਹਾ ਕਮਰਾ।
ਹਾਂ, ਊਂ ਵੀ ਬੰਦ ਹੈਗਾ ਕਮਰਾ, ਠੰਡ ਲੱਗਣੀ ਨਹੀਂ ਵਧੀਆ, ਕੱਲੇ ਮੈਟ ਜੇ ਵਿਛਾ ਲਾਂਗੇ।
ਤੇ ਹੁਣ ਆਪਾਂ ਰੋਟੀ ਟੁੱਕ ਦਾ ਕਰ ਲਈਏ ਬਾਈ ਕੁਛ। ਚੁੱਲ੍ਹਾ ਚੱਲ ਮੈਂ ਲੱਕੜਾਂ ਭਾਲ ਕੇ ਲਿਆਉਣਾਗਾ। ਆਪਣਾ ਕੰਮ ਬਾਈ ਸ਼ੁਰੂ ਹੋ ਗਿਆ ਲੱਕੜਾਂ ਇਕੱਠੀਆਂ ਕਰਨ ਦਾ। ਆਪਾਂ ਕਿਹੜਾ ਲੱਕੜਾਂ ਇਕੱਠੀਆਂ ਕਰਕੇ ਉਹਨਾਂ ਨੂੰ ਦੇ ਦਾਂਗੇ। ਐਦੂ ਬਾਅਦ ਚੁੱਲ੍ਹੇ ਕੋਲੇ ਬੈਠੇ ਨਹੁੰ ਮਾਰੀ ਜਾਵਾਂਗੇ, ਕੁਛ ਨਹੀਂ ਕਰਨਾਗਾ ਬਸ। ਕਿਹੜਾ ਆਪਾਂ ਇਹ ਕੰਮ ਕਰਨਾਗਾ, ਲੱਕੜਾਂ ਇਕੱਠੀਆਂ ਕਰ ਲਈਏ ਬਸ। ਇੱਕ ਤਾਂ ਮੀਂਹ ਪਿਆਗਾ ਨਾ, ਉਹਦਾ ਕਰਕੇ ਸਾਰਾ ਕੁਛ ਮਾੜਾ ਗਿੱਲਾ ਹੋਇਆ ਪਿਆਗਾ। ਲੱਕੜਾਂ ਇਕੱਠੀਆਂ ਕਰਦੇ ਕਰਦੇ ਬਾਈ ਇੱਕ ਨਾ ਬਾਈ ਦਾ ਕਮੈਂਟ ਯਾਦ ਆ ਗਿਆ। ਕਹਿੰਦਾ ਸੀਗਾ ਨਾ ਅਲਕਨੰਦਾ ਨਦੀ ਨਾ ਥੋੜੀ ਨੇੜਿਓਂ ਦਿਖਾਈ, ਤੇ ਨਾਲੇ ਐਂ ਵੀ ਦੱਸੀ ਬਾਈ, ਕਹਿੰਦਾ ਵੀ ਪਾਣੀ ਪੀਣ ਵਾਲਾ ਹੈਗਾ ਕਿ ਨਹੀਂ। ਤੇ ਆਹ ਦੇਖ ਲੈ ਬਾਈ, ਪਹਿਲਾਂ ਤਾਂ ਅਲਕਨੰਦਾ ਨਦੀ ਨੇੜਿਓਂ ਦੇਖ ਲਾ, ਪਾਣੀ ਪੂਰਾ ਤੇਜ਼ ਆ ਬਾਈ। ਤੇ ਇਹ ਬਾਈ ਪਾਣੀ ਪੀਣ ਵਾਲਾ ਨਹੀਂ ਹੈਗਾ, ਇਹ ਨਾ ਮਿੱਟੀ ਵਾਲਾ ਪਾਣੀ ਹੈਗਾ, ਇਹਦੇ ਮਿੱਟੀ ਹੈਗੀ। ਤੇ ਇੱਕ ਅੱਧੀ ਵਾਰੀ ਪੀਵਾਂਗੇ ਤਾਂ ਕੰਮ ਚੱਲ ਜਾਂਦਾ ਹਨਾ, ਤੇ ਜੇ ਆਪਾਂ ਵਾਰੀ ਵਾਰੀ ਪੀਵਾਂਗੇ ਤਾਂ ਪੱਥਰੀ ਪੁੱਥਰੀ ਹੋਣ ਦਾ ਇਹਦੇ ਨਾਲ ਡਰ ਰਹਿੰਦਾ ਗਾ। ਇਹ ਪਾਣੀ ਪੀਣ ਵਾਲਾ ਬਈ ਨਹੀਂ ਹੈਗਾ ਇਹ ਪਾਣੀ। ਇੱਟਾਂ ਲਿਆਵਾਂ ਭਾਲ ਕੇ।
ਇੱਟਾਂ ਦਾ ਨਹੀਂ ਇੱਥੇ ਆਪਾਂ ਚੌਰਸ ਪੱਥਰ ਰੱਖ ਲੈਂਦੇ ਆ
ਹੱਥ ਨਾ ਭਰੀ ਵਿੱਚ।
ਤੇ ਆਪਣਾ ਤਵਾ ਵਧੀਆ ਖੜਾ ਰਵੇ।
ਉਹ ਹੱਥ 'ਚ ਆਟੇ 'ਚ ਜੂਗਾ, ਮੈਂ ਤਾਂ ਗੁੰਨਣਾ ਹੀ ਗੁੰਨਣਾ।
5:15 ਹੋ ਗਏ ਤੇ ਕਹਿੰਦੇ ਬਾਈ ਮੁੰਡਿਆਂ ਨੇ ਕਾਰਵਾਈ ਪਾਤੀ।
ਮੈਂ ਹਿਸਾਬ ਨਾਲ ਮੁੱਕੂਗਾ।
ਉਹ ਮੈਨੂੰ ਪਤਾ ਯਾਰ, ਮੈਂ ਮੁੱਠੀਆਂ ਗੁੰਨਦਾ ਹੀ ਰਿਹਾ।
ਪ੍ਰਧਾਨ ਸਾਹਿਬ, ਰੋਟੀ ਮਹਿਕਮਾ, ਅੱਜ ਡਿਸ਼ ਕੀ ਬਣੂਗੀ?
ਅੱਜ ਅਸੀਂ ਬਣਾਵਾਂਗੇ ਤੁਹਾਨੂੰ ਸਪੈਸ਼ਲ ਜ਼ਬਰਦਸਤ ਅਜਵੈਨ ਨਾਲ ਭਰੇ ਹੋਏ ਗੰਡੇ ਦੇ ਪਰੌਂਠੇ। ਨਾਲੇ ਮੈਂ ਕਹਿੰਦਾ ਵੱਟ ਕੱਢ ਦਿਆਂਗੇ।
ਗੰਢਿਆਂ ਵਾਲੇ ਪਰੌਂਠੇ ਜੀ।
ਉਹ ਸਾਡੇ ਇੱਕ ਚੀਜ਼ ਤਾਂ ਭੁੱਲ ਹੀ ਗਏ ਆਪਾਂ, ਘਿਓ ਲੈਣਾ।
ਸੰਦੀਪ ਆਟਾ ਗੁੰਨੂਗਾ ਤੇ ਅਜਵਾਇਣ ਲਿਆਂਦੀ ਤੇ ਨਾਲ ਥੋੜੀ ਦਹੀਂ ਵੀ ਲੈ ਕੇ ਆਂਦੀ ਹੈਗੀ। ਗੱਲਬਾਤ ਅੱਜ ਵਧੀਆ ਹੋਣੀ ਹੈਗੀ।
ਪਹਿਲਾਂ ਮਾਰ, ਪਹਿਲੇ ਇਹ ਮਾਰ।
ਸਵੇਰ ਦਾ ਫਿਲਹਾਲ ਬਾਈ ਆਪਾਂ ਕੁਛ ਨਹੀਂ ਖਾਦਾ ਜ਼ਿਆਦਾ, ਬਿਸਕੁਟ ਮਾੜਾ ਲਟਰਮ ਪਟਰਮ ਟਾਫੀਆਂ ਟੱਲੇ ਹਨਾ, ਇਦਾਂ ਦਾ ਕੁਛ ਹੀ ਖਾਦਾ ਸਵੇਰ ਦਾ। ਚੁੱਲ੍ਹਾ ਬਣੀ ਨਹੀਂ ਬਾਈ ਗੱਲ ਹਨਾ, ਬਣਾਉਣੇ ਆ, ਖੜ ਜਾ, ਬਣਾਉਣੇ ਆ।
ਚੁੱਲ੍ਹਾ ਸਾਫ ਇੱਟਾਂ ਲਿਆਉਣੇ ਆ।
ਟਾਈਮ ਬਾਈ 6 ਵੱਜ ਗਏ ਤੇ ਅੱਜ ਦੀ ਰਾਤ ਕੱਟਣੀ ਆਪਾਂ ਉਹ ਸਾਹਮਣੇ ਕਮਰਿਆਂ 'ਚ। ਤੇ ਪਹਿਲਾਂ ਆਪਾਂ ਚੁੱਲ੍ਹਾ ਉੱਥੇ ਬਣਾਇਆ ਸੀਗਾ ਤੇ ਕਣਮਣ ਕਾਣੀ ਕਣਮਣ ਕਾਣੀ ਜੀ ਹੁਣ ਮਿੰਟ ਕੁ ਪਿੱਛੋਂ ਲੱਗ ਜਾਂਦੀ ਆ, ਤੇ ਆਪਾਂ ਜਿਹੜਾ ਚੁੱਲ੍ਹਾ ਚੌਂਕਾ ਬਾਈ ਇੱਥੇ ਚੱਕ ਲਿਆਂਦਾ ਗਾ। ਤੇ ਅੱਜ ਫਿਰ ਕਹਿੰਦੇ ਆਟੇ 'ਚ ਬਾਈ ਗੰਢੇ ਗੁੰਨ ਲਏ ਨਾਲ ਹੀ। ਤੇ ਨਿਸ਼ੂ ਬਾਈ ਕਹਿੰਦਾ ਤੇਲ ਨਾਲ ਤਾਂ ਫਿਰ ਬਣਦੇ ਨਹੀਂ ਇਹ ਪਰੌਂਠੇ।
ਤੇਲ ਨਾਲ ਤਾਂ ਫਿਰ ਬਣਦੀ ਨਹੀਂ ਜੀ ਗੱਲ।
ਤੇ ਆਪਾਂ ਦੇਸੀ ਘਿਓ ਬਾਈ ਪਾਈਆ 200 ਰੁਪਏ ਦਾ ਮਿਲਿਆਗਾ ਇਹ।
ਮਹਿੰਗਾ ਪੈ ਗਿਆ ਜੀ ਥੋੜਾ। ਜਿਹੜਾ ਦੇਖ ਰਿਹਾ ਬਾਈ, ਸਾਨੂੰ ਦੇਸੀ ਘਿਓ ਪ੍ਰੋਵਾਈਡ ਕਰਾਏ,
ਹਾਂ ਬਾਬੇ,
ਹੈਂ
ਓਰੀਜਨਲ ਦੇਸੀ ਘਿਓ।
ਇਹ ਆਪਾਂ 40 ਦਿਨਾਂ ਬਾਅਦ ਅੱਜ ਦੇਸੀ ਘਿਓ ਦਾ ਮੂੰਹ ਦੇਖਣ ਲੱਗੇ।
ਹਾਂ, ਜਦੋਂ ਦੇ ਘਰੋਂ ਤੁਰਿਆ ਉਦੋਂ ਦੇ ਅੱਜ ਖਾਵਾਂਗੇ ਬਾਈ ਦੇਸੀ ਘਿਓ।
ਉਹ ਤੇ ਖਾਤਾ ਯਾਰ।
ਪਰ ਇਹ ਵੀ ਕਿਹੜਾ ਬੋਰੀ ਦਾ ਹੋਊਗਾ ਦੇਸੀ ਘਿਓ?
ਹਾਂ, ਉੱਥੇ ਖਾਧਾ ਸੀ।
ਹੈਂ ਕਿਉਂ ਬਾਈ,
ਉਹ ਠੀਕ ਆ, ਡੰਗ ਲਾ ਦੂ।
ਇਹਦਾ ਡੰਗ ਜਿਹਾ ਲਾ ਦੂ। ਚੱਲ ਆਪਣੇ ਆ ਚਾਰ ਪਰੌਂਠੀਆਂ ਜਿਹੀਆਂ ਬਣ ਜਾਣਗੀਆਂ ਬਾਬੇ ਦੀ ਕਿਰਪਾ ਨਾਲ।
ਹਾਂ, ਖੁੱਲ ਜਾਣ ਦੇ। ਫੋਨ ਲਾ ਕੇ ਚਾਰਜ ਰੱਖਿਆ ਉੱਤੇ
ਪਲਾਨ ਵੈਧਤਾ 2 ਦਿਨਾਂ ਵਿੱਚ ਸਮਾਪਤ ਹੋ ਜਾਵੇਗੀ।
ਦੋ ਜ਼ੋਰ।
ਲੈ ਬਈ ਸਹੀ 7 ਵੱਜ ਗਏ ਤੇ ਲਾਸਟ ਰੋਟੀ ਆਪਣੀ। ਅੱਜ ਹਨੇਰਾ ਨਹੀਂ ਹੋਇਆ ਬਾਈ, ਵਧੀਆ ਟਾਈਮ ਖੜੇ ਜੇ ਨਾਲ ਸਾਰਾ ਚੁੱਲ੍ਹਾ ਚੌਂਕੇ ਦਾ ਮੁੰਡਿਆਂ ਨੇ ਕੰਮ ਨਿਬੇੜ ਲਿਆ। ਕਿਉਂ ਨਹੀਂ ਸ਼ੂ ਬਾਈ?
Thank you sir.
ਰਕਾਨਿਆਂ
ਹੈਂ
ਨੇ ਟਾਈਮ ਨਾਲ ਕੰਮ ਨਿਬੇੜ ਲਿਆ।
ਰਕਾਨਿਆਂ ਨੇ।
ਲਾ ਕੇ ਹੋ ਵੀਰ।
ਟਾਈਮ ਬਾਈ ਸਹੀ 8 ਵੱਜ ਗਏ ਤੇ ਆਪਾਂ ਤੁਹਾਨੂੰ ਆਪਣਾ ਕਮਰਾ ਦਿਖਾਏ ਸੀਗਾ ਤੇ ਸ਼ੁਕਰ ਆ ਵੀ ਅੱਜ ਆਪਾਂ ਠੰਡ ਤੋਂ ਬਚ ਜਾਂਗੇ, ਤੇ ਨਹੀਂ ਤਾਂ ਬਾਹਰ ਬਾਈ ਠੰਡ ਬਹੁਤ ਕੜਾਕੇਦਾਰ ਹੈ, ਜੁੜ ਜਾਂਦੇ ਨੇ ਰਾਤ ਨੂੰ, ਤੇ ਫਿਰ ਕੱਲ ਨੂੰ ਫੇਰ ਨਹੀਂ ਸਾਈਕਲ ਚੱਲਣੇ ਸੀ। ਤੇ badrinath ਤੋਂ ਆਪਾਂ 10 ਕੁ ਕਿਲੋਮੀਟਰ ਪਿੱਛੇ ਬੈਠੇ ਹੈਗੇ ਜੀ। ਤੇ ਬੜਾ ਧੰਨਵਾਦ ਬਾਈ ਸਾਰਿਆਂ ਦਾ ਜਿਹੜੇ ਭਰਾ ਦੇਖਦੇ ਆ, ਕਮੈਂਟ ਕਰਦੇ ਆ, ਲਾਈਕ ਕਰਦੇ ਆ, ਹਨਾ। ਬੜਾ ਧੰਨਵਾਦ ਤੁਹਾਡਾ ਸਾਰਿਆਂ ਦਾ। ਨੈਟਵਰਕ ਬਾਈ ਇੱਥੇ ਇਹ ਕੱਲ੍ਹ ਦਾ ਤਾਂ ਮੇਰੇ ਵਾਲਾ ਤਾਂ ਕੋਈ ਡੰਡਾ ਜਿਹਾ ਆਇਆ ਹੀ ਨਹੀਂ ਏਅਰਟੈਲ ਦਾ ਤਾਂ, ਤੇ ਜੀਓ ਮਾੜਾ ਮੋਟਾ ਜਿਹਾ ਚੱਲਦਾ। ਹੋ ਸਕਦਾ ਜਿਹੜੀ ਤੁਸੀਂ ਆ ਵੀਡੀਓ ਆਪਣੀ ਦੇਖ ਰਹੇ ਹੋ ਇਹ ਥੋੜ੍ਹੀ ਲੇਟ ਅਪਲੋਡ ਹੋਵੇ, ਕੱਲ੍ਹ ਨੂੰ ਐ ਨਹੀਂ ਪਤਾ ਆਪਾਂ ਨੂੰ badrinath ਜਾ ਕੇ ਅਪਲੋਡ ਕਰਨੀ ਪਵੇ। ਤੇ ਇੱਥੇ ਤਾਂ ਨੈਟਵਰਕ ਦਾ ਨਾਮੋ ਨਿਸ਼ਾਨ ਹੈ ਨਹੀਂਗਾ। ਜੀਓ ਵਾਲੇ 'ਤੇ ਇੱਕ ਅੱਧਾ ਮੈਸੇਜ ਜਾਂ ਮਾੜਾ ਮੋਟਾ ਆ ਜਾਂਦਾ ਗਾ, ਏਅਰਟੈਲ ਦਾ ਤਾਂ ਸੱਤਿਆਨਾਸ਼ ਹੀ ਹੈਗਾ ਇੱਥੇ। ਤੇ ਠੀਕ ਆ ਜੀ ਬਾਬਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਹੁਣ ਲੱਗਿਆ ਸੌਣ।
ਮੈਂ ਕੋਈ ਚੀਜ਼ ਦੱਸਣਾ ਚਾਹਨਾ, ਉਹ ਉੱਪਰ ਦੇਖੋ, ਉੱਪਰ ਕੈਮਰਾ ਕਰੋ ਵੀਰੋ।
ਹਾਂ ਹਾਂ, ਮੈਂ ਨਿਸ਼ੂ ਬਾਈ ਤੁਸੀਂ ਦੱਸੋ। ਹਾਂ,
ਇੱਥੇ ਜੂਨ ਦੇ ਕੜਾਕੇਦਾਰ ਗਰਮੀ ਵਾਲੇ ਮੌਸਮ 'ਚ ਅਸੀਂ ਠੰਡ ਨਾਲ ਮਰ ਰਹੇ ਹਾਂ, ਉਹ ਵੀ ਦੁਪਹਿਰੇ ਤੇ ਸ਼ਾਮ ਨੂੰ। ਪਰ ਇਹ ਪੱਖੇ ਦਾ ਪੁਆਇੰਟ ਕਿਉਂ ਦਿੱਤਾ ਹੈ? ਜਨਤਾ ਸੇ ਸਵਾਲ ਪੁੱਛਤਾ ਹੂੰ ਮੈਂ, ਕਿਉਂ ਦਿੱਤਾ ਹੋਇਆ ਹੈ?
ਕਿਸੇ ਵੇਲੇ ਗਰਮੀ ਵੀ ਹੁੰਦੀ ਆ।
ਕੀ ਪਤਾ ਹੁੰਦਾ ਕਿਹੜੇ ਵੇਲੇ ਕੀ ਹੋ ਜੇ।
ਕੋਈ ਗਰਮੀ ਨਹੀਂ ਹੁੰਦੀ ਉੱਥੇ। ਬਰਫਾਂ ਗਲੇਸ਼ੀਅਰਾਂ ਦੇ ਵਿੱਚ ਵਸੀ ਹੋਈ ਵਾਲੀ ਖੀਰੋ ਵੈਲੀ, ਖੀਰੋ ਕਹਿੰਦੇ, ਖੀਰੋ ਵੈਲੀ ਹੈ। ਪਰ ਇੱਥੇ ਪੱਖੇ ਦਾ ਪੁਆਇੰਟ ਪਤਾ ਨਹੀਂ ਕਿਉਂ ਦਿੱਤਾ ਹੋਇਆ ਬਾਈ। ਆਪਣੇ ਗੋਬਿੰਦ ਘਾਟ ਗੁਰਦੁਆਰੇ ਨਹੀਂ ਪੁਆਇੰਟ ਸੀਗਾ ਪੱਖੇ ਦਾ, ਉਹ
ਉਹ ਤਾਂ ਘੱਗਰੇ ਵਾਂਗੂ
ਉਹ
ਤੁਸੀਂ ਫੇਰ ਇਹ ਯਾਰ
ਪਾ
ਲੋੜ ਪੈ ਜਾਂਦੀ ਆ, ਕਈ ਵਾਰੀ ਲੋੜ ਪੈ ਜਾਂਦੀ ਆ।
ਉਹੀ ਗਲਤੀ।
ਘੱਗਰੇ ਵਾਂਗੂ ਪਾ ਰੱਖਿਆ।
ਬਿੱਟੂ, ਤੂੰ ਵੜਿਆ ਨਹੀਂ ਨਾ ਹੈਗਾ ਬਾਥਰੂਮ ਲਵਾਵੇ ਨੇ।
ਲਓ ਆ ਲਿਫਾਫੇ 'ਚ ਚੜਾ ਲੇ।
ਲਫਾਫੇ ਵਾਲਾ ਕੰਮ ਹੀ ਆ ਜਾਂਦਾ ਯਾਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਿੱਟੂ।